ਸ਼ੰਭੂ ਤੇ ਖਨੌਰੀ ਦੇ ਵਿੱਚ ਮੋਰਚੇ ਚੜ੍ਹਦੀ ਕਲਾ ਦੇ ਵਿੱਚ ਨੇ। ਜਗਜੀਤ ਸਿੰਘ ਡੱਲੇਵਾਲ ਜੀ, ਸਾਡੇ ਕਿਸਾਨ ਜਰਨੈਲ, ਅੱਜ ਛਿਆਲੀਵੇਂ ਦਿਨ ਦੇ ਵਿੱਚ ਪਹੁੰਚ ਗਿਆ ਉਹਨਾਂ ਦਾ ਮਰਨ ਵਰਤ। ਪੰਜਾਬ ਦੇ ਵਿੱਚ ਮਹਾਪੰਚਾਇਤ ਹੁੰਦੀ ਹੈ, ਏਕੇ ਦਾ ਸੱਦਾ ਦਿੱਤਾ ਜਾਂਦਾ, ਏਕਤਾ ਦਾ ਮਤਾ ਪਾਇਆ ਜਾਂਦਾ ਤੇ ਮਤਾ ਲੈ ਕੇ ਇੱਕ ਟੀਮ ਸਾਡੇ ਕਿਸਾਨ ਆਗੂਆਂ ਦੀ, ਐਸਕੇਐਮ ਦੇ ਆਗੂਆਂ ਦੀ ਟੀਮ ਖਨੌਰੀ ਪਹੁੰਚਦੀ ਆ। ਕੀ ਗੱਲਬਾਤ ਹੁੰਦੀ ਆ? ਕਾਕਾ ਸਿੰਘ ਕੋਰੜਾ ਜੀ ਕਿਸਾਨ ਆਗੂ ਸਾਡੇ ਨਾਲ ਨੇ। ਕੋਰੜਾ ਸਾਹਿਬ, ਟੀਮ ਆਈ ਐਸਕੇਐਮ ਦੀ, ਏਕਤਾ ਦਾ ਮਤਾ ਪਾਇਆ ਗਿਆ, ਇਸ ਸੱਦੇ ਦਾ ਜਿਹੜਾ ਮਹਾਪੰਚਾਇਤ 'ਚ ਇੱਕ ਸੋਹਣਾ ਹੁੰਗਾਰਾ ਮਿਲਿਆ, ਪੰਜਾਬ ਦੇ ਲੋਕਾਂ ਨੂੰ ਵੀ ਇੱਕ ਠੰਡੀ ਹਵਾ ਦਾ ਬੁੱਲਾ ਗਿਆ। ਕਿਵੇਂ ਵੇਖਦੇ ਹੋ ਜਿਹੜਾ ਇਹ ਏਕਤਾ ਦਾ ਮਤਾ ਪਾਇਆ ਗਿਆ ਐਸਕੇਐਮ ਵੱਲੋਂ?
ਵੇਖੋ, ਇਹ ਜਿਹੜਾ ਹਲਾਰਾ ਹੈ ਜਿਹੜਾ ਬੀਜੇਪੀ ਬੜੇ ਭੁਲੇਖੇ ਦੇ ਵਿੱਚ ਸੀ ਕਿ ਕਿਸਾਨ ਆਗੂਆਂ ਨੂੰ ਡਿਬੇਟਾਂ ਤੇ ਬਹਾ ਕੇ ਆਵੇ ਦੀ ਜਿਹੜਾ ਉਹਨਾਂ ਨੂੰ ਬਿਆਨਬਾਜ਼ੀ ਤਿੱਖੀ ਲੱਗਦੀ ਹੁੰਦੀ ਸੀ, ਉਹ ਅੱਜ ਸੁਨੇਹਾ ਕੇਂਦਰ ਕੋਲੇ ਪਹੁੰਚ ਗਿਆ ਹੋਣਾ ਵੀ ਇਹ ਕਿੰਨੇ ਲੜਨ, ਕਿੰਨੇ ਮਤਭੇਦ ਹੋਣ, ਪਰ ਜਿਹੜੇ ਮੁੱਦੇ ਤੇ ਇਹ ਬਹੁਤ ਛੇਤੀ ਇਕੱਠੇ ਹੋ ਜਾਂਦੇ ਆ।
ਜੀ, ਹੂੰ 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 ਹੂੰ
ਪਹਿਲੀ ਗੱਲ ਤਾਂ ਉਹਨਾਂ ਨੇ ਜਿਹੜੀ ਅੱਜ ਆਏ ਸਾਰੇ ਪੰਜ ਮੈਂਬਰੀ ਕਮੇਟੀ ਆਪਦਾ ਜਥਾ ਵੀ ਲੈ ਕੇ ਆਏ, ਉਹ ਡੱਲੇਵਾਲ ਸਾਹਿਬ ਨੂੰ ਮਿਲੇ।
ਜੀ
ਡੱਲੇਵਾਲ ਸਾਹਿਬ ਨੂੰ ਮਿਲ ਕੇ ਉਹਨਾਂ ਨੇ ਹਾਲ ਚਾਲ ਵੀ ਪੁੱਛਿਆ ਵੀ ਕਿਵੇਂ ਸਿਹਤ ਹੈ, ਕਿਵੇਂ ਉਹਨਾਂ ਦੀ ਪਟੀਸ਼ਨ ਹੈ, ਰਿਪੋਰਟਾਂ ਕਿਵੇਂ ਨੇ।
ਹੂੰ
ਚੰਗੀ ਤਰ੍ਹਾਂ ਉਹਨਾਂ ਨੇ ਸਾਰੀਆਂ ਸੂਚੀਆਂ, ਉਹ ਰਿਪੋਰਟਾਂ ਵੀ ਉਹਨਾਂ ਨੂੰ ਅਸੀਂ ਦੱਸੀਆਂ ਗਈਆਂ।
ਜੀ ਜੀ
ਅਖੀਰ ਮੈਂ ਜਿਹੜੇ ਵੱਡੀ ਗੱਲ ਕਹੀ ਹੈ ਰਾਜੇਵਾਲ ਸਾਹਿਬ ਨੇ, ਰਾਜੇਵਾਲ ਭਾਵੁਕ ਵੀ ਹੋ ਗਏ ਸੀ ਜਦੋਂ ਡੱਲੇਵਾਲ ਕੋਲੇ ਗਏ ਨੇ ਵੀ ਮੇਰੇ ਭਰਾ ਲਈ ਕੋਈ ਹੁਕਮ ਦੱਸ, ਮੈਨੂੰ ਦੱਸ, ਮੈਂ ਕੀ ਕਰ ਸਕਦਾ।
ਜੀ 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 ਹੂੰ
ਤੋ ਡੱਲੇਵਾਲ ਸਾਹਿਬ ਨੇ ਇਹੀ ਕਿਹਾ ਵੀ ਕਿ ਐਮਐਸਪੀ ਗਰੰਟੀ ਕਾਨੂੰਨ ਬਣਨਾ ਚਾਹੀਦਾ।
ਹੂੰ
ਐਮਐਸਪੀ ਗਰੰਟੀ ਕਾਨੂੰਨ ਤੋਂ ਜੇ ਬਣ ਜਾਂਦਾ ਤਾਂ ਕਿਸਾਨਾਂ ਨੂੰ, ਪੂਰੇ ਭਾਰਤ ਨੂੰ ਫਾਇਦਾ ਹੋਣਾ।
ਹੂੰ
ਤੁਸੀਂ ਇਹ 'ਤੇ ਜਿੰਨੀ ਵੀ ਮਦਦ, ਜਿੰਨੀ ਵੀ ਹਮਾਇਤ ਕਰ ਸਕਦੇ ਹੋ, ਇਸ ਮੋਰਚੇ ਦੀ ਸਪੋਰਟ ਕਰ ਸਕਦੇ ਹੋ, ਕਰੋ।
ਹੂੰ
ਤੇ ਡੱਲੇਵਾਲ ਨੇ ਤੇ ਰਾਜੇਵਾਲ ਸਾਹਿਬ ਨੇ ਭਰੋਸਾ ਦਿੱਤਾ ਨੂੰ ਵੀ ਲਾਜ਼ਮੀ ਮੈਂ ਐਮਐਸਪੀ।
ਹੂੰ
ਠੀਕ ਹੈ, ਰਾਜੇਵਾਲ ਸਾਹਿਬ ਨੇ ਵੀ ਇਹ ਗੱਲ ਕਹੀ ਹੈ ਕਿ ਮੀਟਿੰਗਾਂ, ਰੈਲੀਆਂ, ਉਹ ਸਾਰੇ ਪ੍ਰੋਗਰਾਮ ਹੁੰਦੇ ਰਹਿਣਗੇ, ਫੌਰੀ ਹੁਣ ਕੀ ਸੋਚਣਾ ਤਾਂ ਇਹ ਹੈ ਕਿ ਤੁਹਾਡੀ ਸਿਹਤ ਵੀ ਬਚੇ ਤੇ ਮੰਗਾਂ ਵੀ ਲਾਗੂ ਕਰਨ।
ਹੂੰ ਏਕਤਾ ਦਾ ਮਤਾ ਲੈ ਕੇ ਆਏ, ਮਤੇ ਦੇ ਵਿੱਚ ਕਿਹੜੀਆਂ-ਕਿਹੜੀਆਂ ਗੱਲਾਂ ਲਿਖੀਆਂ ਗਈਆਂ ਨੇ, ਕੀ ਉਹਦੇ ਵਿੱਚ ਪ੍ਰਸਤਾਵ ਹੈ ਜੋ ਤੁਹਾਡੇ ਨਾਲ ਉਹਨਾਂ ਨੇ ਸਾਂਝਾ ਕੀਤਾ?
ਇਹ ਮਤਾ ਤਾਂ ਅਜੇ ਪੜ੍ਹਿਆ ਨਹੀਂ ਗਿਆ, ਮਤਾ ਅਸੀਂ ਲੈ ਲਿਆ, ਮਤਾ ਸਾਡੇ ਕੋਲੇ ਆ ਗਿਆ।
ਹੂੰ ਹੂੰ
ਮਤੇ ਤੇ ਪੜ੍ਹ ਕੇ ਜੋ ਵੀ ਬਣਦਾ ਉਹ ਮਤੇ ਦਾ ਜਵਾਬ ਅਸੀਂ ਜਿਹੜੀ ਮੰਗ ਆ ਉਹਦੇ ਵਿੱਚ ਜੋ ਤੋਂ ਜਵਾਬ ਦੇਵਾਂਗੇ। ਪਰ ਅਸੀਂ ਉਮੀਦ ਇਹ ਕਰਾਂਦੇ ਹਾਂ ਕਿ ਜਿਹੇ ਜੀ ਡੱਲੇਵਾਲ ਦੀ ਸਿਹਤ ਹੈ, ਛਿਆਲੀ ਦਿਨ ਹੋ ਗਏ, ਹੁਣ ਜਿਹੜਾ ਮੀਟਿੰਗਾਂ ਦਾ ਜਾਂ ਸਮਾਂ ਬਾਹਰ ਜਾਣਾ ਨਹੀਂ ਮੰਗ ਕਰਦਾ, ਹੁਣ ਸਮਾਂ ਮੰਗ ਇਹ ਕਰਦਾ ਕਿ ਇਹਨੂੰ ਸਪੋਰਟ ਕਿਸ ਤਰ੍ਹਾਂ ਦੇਈਏ, ਇਸ ਮੋਰਚੇ ਨੂੰ ਜਿੱਤ ਗਏ ਕਿਵੇਂ, ਡੱਲੇਵਾਲ ਸਾਹਿਬ ਵੀ ਬਚ ਰਹਿਣ ਤੇ ਮੰਗਾਂ ਵੀ ਲਾਗੂ ਹੋਣ, ਉਹ ਤੇ ਅਸੀਂ ਵਿਚਾਰ ਕਰਾਂਗੇ।
ਹੂੰ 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 ਹੂੰ
ਅਸੀਂ ਤਾਂ ਮੈਂ ਉਹਨਾਂ ਨੂੰ ਤੁਹਾਡੇ ਮਾਧਿਅਮ ਰਾਹੀਂ ਇੱਕ ਅਪੀਲ ਕਰ ਸਕਦਾ ਕਿ ਪੰਦਰਾਂ ਬਹੁਤ ਦੂਰ ਆ, ਫੌਰੀ ਜੇ ਮੀਟਿੰਗ ਕਰਨੀ ਹੈ ਕੋਈ ਖਨੌਰੀ ਕੀਤੀ ਜਾ ਸਕਦੀ ਹੈ, ਅਸੀਂ ਪ੍ਰਬੰਧ ਕਰ ਦਾਂਗੇ।
ਜੀ ਹੂੰ
ਅੱਜ ਵੀ ਕੀਤਾ, ਮੀਟਿੰਗ ਦਾ ਪ੍ਰਬੰਧ ਵੀ ਕਰ ਦਾਂਗੇ ਜੇ ਕੋਈ ਵਿਚਾਰ ਨਾ।
ਹੂੰ
ਅਸਲ ਦੇ ਵਿੱਚ ਤਾਂ ਮੈਂ ਇਹ ਕਹਿਣਾ ਵੀ ਕੇਡਰਾਂ ਨੂੰ ਕਹਿਣਾ ਚਾਹੀਦਾ ਵੀ ਟਰੈਕਟਰ ਟਰਾਲੀਆਂ ਕਰੋ ਤਿਆਰ, ਸਾਡੀ ਸਹਿਮਤੀ, ਖਨੌਰੀ ਆਈਏ ਤੇ ਸਰਕਾਰ ਦਾ ਭੁਲੇਖਾ ਤੋੜ ਕੇ ਮੰਗਾਂ ਲਾਗੂ ਕਰੋਗੇ।
ਹੂੰ
ਮੈਂ ਤਾਂ ਇਹ ਆਸ ਰੱਖੂ।
ਤੁਹਾਡੇ ਵਾਲੀ ਗੱਲ ਦੇ ਵਿੱਚ ਹੀ ਗੱਲ ਅਸੀਂ ਜੋੜਦੇ ਹਾਂ। ਅਸੀਂ ਪਿੰਡਾਂ ਦੇ ਵਿੱਚ ਜਾਂਦੇ ਹਾਂ, ਕਿਸਾਨਾਂ ਨਾਲ ਗੱਲ ਕਰਦੇ ਹਾਂ, ਵੱਖੋ ਵੱਖ ਪਾਰਟ ਜਿਹੜੀਆਂ ਜਥੇਬੰਦੀਆਂ ਦੇ ਕਿਸਾਨ ਸਾਡੇ ਕੇਡਰ ਸਾਨੂੰ ਮਿਲਦਾ। ਅਸੀਂ ਉਹਨਾਂ ਨਾਲ ਜਦ ਪੁੱਛਦੇ ਹਾਂ ਵੀ ਤੁਸੀਂ ਖਨੌਰੀ ਕਿਉਂ ਨਹੀਂ ਜਾ ਰਹੇ, ਸ਼ੰਭੂ ਕਿਉਂ ਨਹੀਂ ਜਾ ਰਹੇ, ਤਾਂ ਉਹਨਾਂ ਦਾ ਇਹ ਜਵਾਬ ਹੁੰਦਾ ਕਿ ਅਸੀਂ ਜਾਣਾ ਚਾਹੁੰਦੇ ਹਾਂ, ਪਰ ਸਾਨੂੰ ਉੱਪਰੋਂ ਸਾਡੇ ਜਿਹੜੇ ਪ੍ਰਧਾਨ ਨੇ ਸਾਡੀ ਜਥੇਬੰਦੀ ਦੇ, ਉਹ ਕਹਿੰਦੇ ਆ ਵੀ ਆਪਾਂ ਹਾਲੇ ਵਿਚਾਰਾਂ ਕਰ ਚੱਲ ਰਹੀਆਂ ਨੇ, ਮੀਟਿੰਗਾਂ ਹੋ ਰਹੀਆਂ ਨੇ, ਅੱਗੇ ਆਪਾਂ ਦੇਖਣਾ ਕੀ ਪ੍ਰੋਗਰਾਮ ਦੇਣਾ ਗਾ।
ਹਾਲਾਂਕਿ ਉਹੀ ਗੱਲ ਤੁਸੀਂ ਕਹਿਤੀ ਵੀ ਕੇਡਰ ਨੂੰ ਖੁੱਲ੍ਹਾ ਇੱਥੇ ਲਿਆਂਦਾ ਜਾ ਸਕਦਾ ਹੈਗਾ।
ਹਾਂ, ਮੈਂ ਤਾਂ ਇਹ ਅਪੀਲ ਹੀ ਕਰਦਾ ਤੇ ਅੱਜ ਉਹਨਾਂ ਦੇ ਆਗੂ ਇੱਥੇ ਆ ਗਏ, ਹੁਣ ਕੇਡਰ ਨੂੰ ਆਪਦੀ ਤਿਆਰੀ ਕਰਕੇ ਤੜਕੇ ਨੂੰ ਮੈਨੂੰ ਤਾਂ ਟਰੈਕਟਰ ਵਾਲਿਆਂ ਦਾ ਮੂੰਹ ਜਿਹੜਾ ਖਨੌਰੀ ਨੂੰ ਕਰਨਾ ਚਾਹੀਦਾ।
ਜਿਹੜੀ ਪੰਦਰਾਂ ਨੂੰ ਮੀਟਿੰਗ ਰੱਖੀ ਆ, ਆਗੂਆਂ ਨਾਲ ਵੀ ਮੇਰੀ ਗੱਲ ਹੋਈ, ਉਹ ਕਹਿੰਦੇ ਵੀ ਪੰਦਰਾਂ ਨੂੰ ਮੀਟਿੰਗ ਆ, ਪਟਿਆਲੇ ਦੇ ਵਿੱਚ ਮੀਟਿੰਗ ਰੱਖੀ ਆ, ਤੁਹਾਨੂੰ ਸੱਦਾ ਦਿੱਤਾ, ਤੁਸੀਂ ਵੀ ਜਾਓਗੇ ਉਹਦੇ ਵਿੱਚ?
ਨਹੀਂ, ਮੈਨੂੰ ਲੱਗਦਾ ਸਾਡੇ ਕੋਲੇ ਸਮਾਂ ਨਹੀਂ ਰਹਿਣਾ। ਮੈਂ ਖਾਸ ਕਰਕੇ ਮੈਂ ਆਪ ਦੀ ਗੱਲ ਕਹਿ ਦੇਣਾ ਹੁੰਦਾ, ਮੈਂ ਦੋ ਤਿੰਨ ਚੈਨਲ ਤੇ ਪਹਿਲਾਂ ਵੀ ਕਹੀ ਹੈ, ਮੇਰੇ ਕੋਲੇ ਸਮਾਂ ਨਹੀਂ ਵੀ ਡੱਲੇਵਾਲ ਸਾਹਿਬ ਨੂੰ ਛੱਡ ਕੇ ਅਸੀਂ ਕਿਸੇ ਮੀਟਿੰਗ ਦੇ ਵਿੱਚ ਜਾਵਾਂਗੇ। ਤਾਂ ਅਸੀਂ ਅਪੀਲ ਕਰਦੇ, ਮੈਂ ਤਾਂ ਐਮਰਜੈਂਸੀ ਇਹੀ ਕਹਿਣਾ ਵੀ ਜੇ ਲੋੜ ਹੈ ਸਪੋਰਟ, ਹੁਣ ਮੋਰਚੇ ਦੀ ਸਪੋਰਟ ਦੀ ਲੋੜ ਹੈ ਨਾ, ਤਾਂ ਮੀਟਿੰਗਾਂ ਵਿਚਾਰਿਆ ਤਾਂ ਜਾ ਸਕਦਾ ਜੇ ਕੋਈ ਨੀਤੀ ਪਾਲਿਸੀ ਤੇ ਨਵੀਂ ਤੇ ਪ੍ਰੋਗਰਾਮ ਬਣਾਉਣਾ ਹੈ, ਉਹ 'ਤੇ ਸਹਿਮਤੀ ਬਣਾਉਣੀ ਹੈ। ਬਾਰਾਂ ਮੰਗਾਂ ਤੇ ਸਹਿਮਤੀ ਹੈ, ਗਿਆਰਾਂ ਮਹੀਨੇ ਲੜਦੇ ਹੋ ਗਏ, ਹੁਣ ਤਾਂ ਸਰਕਾਰ ਤੇ ਸੱਟ ਮਾਰਨ ਦੀ ਲੋੜ ਹੈ। ਤਾਂ ਇਸ ਕਰਕੇ ਮੈਂ ਅਪੀਲ ਕਰੂੰਗਾ ਕਿ ਤੁਹਾਡੇ ਮਾਧਿਅਮ ਰਾਹੀਂ ਲਾਜ਼ਮੀ ਉਹ ਵਿਚਾਰ ਕਰਨਗੇ। ਮੈਨੂੰ ਆਸ ਹੈ ਕਿ ਉਹ ਆਗੂ ਚੰਗੀ ਤਰ੍ਹਾਂ ਸਾਰੀ ਸਥਿਤੀ ਦੇਖ ਕੇ ਗਏ ਨੇ ਤੇ ਵਿਚਾਰ ਕਰਕੇ ਫੌਰੀ ਜਿਹੜਾ ਇੱਧਰ ਖਨੌਰੀ ਵੱਲ ਨੂੰ ਮੂੰਹ ਤੋਰ, ਜਿਹੜਾ ਆਪਦੇ ਵਰਕਰਾਂ ਦਾ ਵੀ ਤੋਰਨਗੇ ਤੇ ਆਪ ਵੀ ਆਉਣਗੇ। ਹਾਂ, ਜੇ ਮੀਟਿੰਗ ਕੋਈ ਐਮਰਜੈਂਸੀ ਕਰਨੀ ਪੈਗੀ, ਜਿਵੇਂ ਹੁਣ ਸਾਡੇ ਅਸੀਂ ਸ਼ੰਭੂ ਤੋਂ ਕਰਦੇ ਹਾਂ, ਰਤਨਪੁਰੇ ਤੋਂ ਕਰਦੇ ਹਾਂ, ਇੱਥੇ ਮੀਟਿੰਗਾਂ ਹੁੰਦੀਆਂ, ਜਦੋਂ ਸਾਨੂੰ ਐਮਰਜੈਂਸੀ ਹੁੰਦਾ ਅਸੀਂ ਸ਼ੰਭੂ ਤੋਂ ਜਾਂਦੇ ਹਾਂ। ਜਦੋਂ ਇਹ ਲੱਗਦਾ ਵੀ ਖਨੌਰੀ ਕਰਨਾ, ਖਨੌਰੀ ਕਰਦਾ, ਜੇ ਸਾਨੂੰ ਇਹ ਲੱਗਦਾ ਵੀ ਰਤਨਪੁਰੇ ਕਰਨਾ, ਰਤਨਪੁਰੇ ਵੀ। ਤਾਂ ਫੌਰੀ ਮੈਨੂੰ ਇਹ ਲੱਗਦਾ ਵੀ ਹੁਣ ਮੰਗ ਹੈ ਜਿਹੜੀ ਲੋਕਾਂ ਦੀ ਆਸ ਹੈ, ਲੋਕ ਇਹੀ ਚਾਹੁੰਦੇ ਸੀ ਕਿ ਖਨੌਰੀ ਇਕੱਠ ਹੋ ਕੇ ਡੱਲੇਵਾਲ ਸਾਹਿਬ ਨੂੰ ਬਚਾਇਆ ਜਾਵੇ ਤੇ ਮੰਗਾਂ ਵੀ ਲਾਗੂ ਕਰਵਾਈਆਂ ਜਾਣ।
ਜਦੋਂ ਅਸੀਂ ਸਮਰਥਨ ਬਾਰੇ ਉਹਨਾਂ ਤੋਂ ਪੁੱਛਿਆ ਕਿ ਤੁਸੀਂ ਇਸ ਮੋਰਚੇ ਦਾ ਸਮਰਥਨ ਕਰਦੇ ਹੋ, ਇੱਥੇ ਕੇਡਰ ਤੁਹਾਡਾ ਆਏਗਾ, ਉਹਨਾਂ ਦਾ ਇਹੀ ਜਵਾਬ ਹੁੰਦਾ ਕਿ ਸਮਰਥਨ ਤਾਂ ਅਸੀਂ ਪਹਿਲੇ ਦਿਨ ਤੋਂ ਹੀ ਕਰ ਰਹੇ ਹਾਂ, ਸਮਰਥਨ ਦੇ ਹੱਕ ਦੇ ਵਿੱਚ ਅਸੀਂ ਬਹੁਤ ਵਾਰ ਪੰਜਾਬ ਬੰਦ ਕੀਤਾ, ਹੋਰ ਡੀਸੀ ਦਫ਼ਤਰਾਂ ਤੇ ਧਰਨੇ ਦਿੱਤੇ, ਪਰ ਫਿਰ ਵੀ ਉਹਨਾਂ ਨੇ ਕਿਹਾ ਵੀ ਅਸੀਂ ਹਲੇ ਪੰਦਰਾਂ ਨੂੰ ਮੀਟਿੰਗ ਕਰਾਂਗੇ। ਇਹ ਇਹ ਇੱਕ ਗੱਲ ਉਲਝਣ ਜਿਹੀ ਵਾਲੀ ਸਮਝ ਨਹੀਂ ਆਈ ਵੀ ਮੀਟਿੰਗ ਕਰਨ ਦੀ ਕੀ ਤੁਕ ਬਣਦੀ ਹੈ, ਜੇਕਰ ਸਮਰਥਨ ਕਰਨਾ ਤਾਂ ਡਾਇਰੈਕਟ ਆ ਕੇ ਇੱਥੇ ਕੋਲ ਬੈਠ।
ਵੀ ਵੇਖੋ, ਚਲੋ ਫੇਰ ਵੀ ਉਹਨਾਂ ਦੀ ਜੇ ਕੋਈ ਮਦਦ ਹੋਣੀ ਹੈ, ਪਰ ਲੋਕਾਂ ਦੀ ਰਾਏ ਇਹ ਹੋਊਗੀ ਵੀ ਹੁਣ ਬਿਨਾਂ ਦੇਰੀ ਤੋਂ ਖਨੌਰੀ ਆਈਏ, ਟਰੈਕਟਰ ਟਰਾਲੀਆਂ ਲੈ ਕੇ ਆਈਏ, ਆਪਦੇ ਭੀੜ, ਆਪਦੀਆਂ ਭੈਣਾਂ, ਨੌਜਵਾਨ, ਮਾਤਾ, ਜਿਵੇਂ ਅਸੀਂ ਮੋਰਚਿਆਂ ਦੇ ਵਿੱਚ ਇਕੱਠੇ ਹੁੰਦੇ ਹਾਂ, ਇੱਥੇ ਦਿਸੀਏ, ਇਕੱਠੇ ਬੈਠ ਕੇ ਇੱਥੇ ਸਿਰ ਜੋੜੀਏ। ਅੱਜ ਵਧੀਆ ਮੈਸੇਜ ਆਊਗਾ। ਫੇਰ ਵੀ ਜੇ ਕੋਈ ਮੀਟਿੰਗ ਕਰਨੀ ਪੈਗੀ ਤਾਂ ਇੱਥੇ ਕਰ ਲਾਂਗੇ, ਪਰ ਮੈਨੂੰ ਲੱਗਦਾ ਵੀ ਸਮਾਂ ਮੀਟਿੰਗ ਵਾਲਾ ਨਾ ਕਰਾਂਗੇ। ਇਹ ਲੋਕਾਂ ਵੀ ਇਹ ਕਹਿਣਗੇ ਵੀ ਸਿਆਣਾ ਆਗੂ ਉਹ ਹੈ ਜਿਹੜਾ ਸਮੇਂ ਤੇ ਸੋਚ ਕੇ ਫੌਰੀ ਜਿਹੜਾ ਸੱਟ ਮਾਰਦਾ, ਕੇਂਦਰ ਤੋਂ ਮੰਗਾਂ ਵੀ ਮਨਵਾ ਲੇ। ਤਾਂ ਮੈਨੂੰ ਲੱਗਦਾ ਵੀ ਚੰਗਾ ਅੱਜ ਮੈਸੇਜ ਗਿਆ, ਜਿਹੜਾ ਲੋਕਾਂ ਨੂੰ ਲੱਗਦਾ ਸੀ ਵੀ ਇਕੱਠੇ ਇਹ ਬੈਠ ਹੀ ਨਹੀਂ ਸਕਦੇ, ਬੜਾ ਮਤਭੇਦ ਹੈ, ਪਰ ਅਸੀਂ ਕਿੰਨਾ ਮਤਭੇਦ ਹੋਵੇ, ਕਿੰਨਾ ਕੁਝ ਹੋਵੇ, ਪਰ ਅਸੀਂ ਕਿਸੇ ਮੁੱਦੇ ਤੇ ਇਕੱਠੇ ਹੋਏ ਨੇ। ਅੱਜ ਉਹਨਾਂ ਨੇ ਸਹਿਮਤੀ ਸਾਡੀ ਬਾਰਾਂ ਮੰਗਾਂ ਤੇ ਸਾਰੀ ਦਿੱਤੀ ਹੈ। ਮੈਨੂੰ ਆਸ ਹੈ ਕਿ ਆਉਣਗੇ ਲਾਜ਼ਮੀ, ਉਹ ਆਗੂ ਸਿਆਣੇ ਨੇ, ਲਾਜ਼ਮੀ ਵਿਚਾਰ ਕੇ ਖਨੌਰੀ ਵੱਲ ਅਸੀਂ ਇੱਥੇ ਬੈਠਾਂਗੇ, ਆਉਣ ਵਾਲੇ ਦਿਨਾਂ 'ਚ ਇਕੱਠੇ ਬੈਠਾਂਗੇ।
ਆਖਰੀ ਸਵਾਲ, ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੇ ਐਕਸ਼ਨ ਹੋਣੇ ਆ ਪੰਜਾਬ ਸਰਕਾਰ ਦੇ ਖਿਲਾਫ ਜਾਂ ਕੇਂਦਰ ਸਰਕਾਰ ਦੇ ਖਿਲਾਫ, ਜਾਂ ਜਿਹੜਾ ਡਰਾਫਟ ਹੈ ਉਹਨੂੰ ਆਪਾਂ ਰੱਦ ਕਰਾਉਣ ਲਈ, ਹਾਲਾਂਕਿ ਉਹ ਰੱਦ ਕਰਤਾ ਪੰਜਾਬ ਸਰਕਾਰ ਨੇ, ਉਹ ਜਿਹੜੇ ਐਕਸ਼ਨ ਹੋਣੇ ਆ ਉਹ ਸਾਂਝੇ ਹੋਣਗੇ ਜਾਂ ਤੁਸੀਂ ਅਲੱਗ ਕਰੋਗੇ, ਉਹ ਅਲੱਗ ਕਰਨਗੇ?
ਵੇਖੋ, ਜਿਹੜੇ ਡਰਾਫਟਾਂ ਦੀ ਗੱਲ ਹੈ ਨਾ, ਬੀਜੇਪੀ ਸਾਹਮਣੇ ਲੜ ਨਹੀਂ ਸਕਦੀ, ਦਿਮਾਗ ਬਹੁਤ ਆ ਉਹਨਾਂ ਦਾ। ਜਿਵੇਂ ਪਿੰਡ ਦੇ ਵਿੱਚ ਕਹਾਵਤ ਹੁੰਦੀ, ਫਲਾਨਾ ਬੰਦਾ ਉਂਗਲ ਲਾਉਂਦਾ ਵੀ ਚੁਗਲੀ ਕਰਦਾ। ਚੱਲਦੇ ਮੋਰਚੇ ਦੇ ਵਿੱਚ ਡਰਾਫਟਾਂ ਵਾਲੀ ਗੱਲ ਲਿਆ ਕੇ ਐਮਐਸਪੀ ਗਰੰਟੀ ਨੂੰ ਹੌਲਾ ਪੇਸ਼ ਕਰਨਾ, ਉਹਨੂੰ ਭਾਰੂ ਕਰਨਾ ਕਿ ਇਹ ਸਟੇਟਾਂ 'ਚ ਉਲਝ ਜਾਣ ਤੇ ਕੇਂਦਰ ਦੇ ਖਿਲਾਫ ਲੜਨਾ, ਇਹ ਉਹਨਾਂ ਦੀ ਇੱਕ ਨੀਤੀ ਜਮਾ ਸਮੇਂ ਚੱਲਦੇ ਮੋਰਚੇ 'ਚ ਲਿਆਂਦੀ ਹੈ। ਪਰ ਜਦੋਂ ਪੰਜਾਬ ਸਰਕਾਰ ਨੇ ਤਾਂ ਰੱਦ ਹੀ ਕਰ ਦਿੱਤੀ ਤੇ ਵਿਚਾਰਨ ਦੀ ਲੋੜ ਹੀ ਨਹੀਂ। ਹੁਣ ਤਾਂ ਖਨੌਰੀ ਮੋਰਚੇ ਨੂੰ ਜਿੱਤਣ ਦੀ ਲੋੜ ਹੈ।
ਜੀ, ਤਾਂ ਹੁਣ ਖਨੌਰੀ ਮੋਰਚੇ ਨੂੰ ਜਿੱਤਣ ਦੀ ਲੋੜ ਆ। ਸਰਦਾਰ ਕਾਕਾ ਸਿੰਘ ਕੋਰੜਾ ਕਿਸਾਨ ਆਗੂ ਖਨੌਰੀ ਤੋਂ ਸਾਡੇ ਨਾਲ ਗੱਲ ਕਰ ਰਹੇ ਸਨ। ਅੱਜ ਕਿਸਾਨ ਆਗੂ ਉਹਨਾਂ ਨੂੰ ਮਿਲਣ ਲਈ ਆਏ। ਐਸਕੇਐਮ ਦੇ ਆਗੂਆਂ ਨੇ ਏਕਤਾ ਮਤਾ ਦਿੱਤਾ, ਮਤਾ ਹਲੇ ਪੜ੍ਹਨਾ, ਉਸ ਤੇ ਵਿਚਾਰਾਂ ਹਲੇ ਕਰਨੀਆਂ ਨੇ। ਹਾਂ, ਇਸ ਦੇ ਚੱਲਦਿਆਂ ਹੀ ਸ਼ੰਭੂ ਤੇ ਗਏ ਨੇ ਆਗੂ ਸਵਰਨ ਸਿੰਘ ਪੰਧੇਰ ਨੂੰ ਮਿਲਣ, ਉੱਥੇ ਮੋਰਚੇ ਦੇ ਵਿੱਚ ਵਿਚਾਰਾ ਕਰਨ। ਪਰ ਨਾਲ ਹੀ ਉਹਨਾਂ ਨੇ ਪੰਦਰਾਂ ਜਨਵਰੀ ਨੂੰ ਇੱਕ ਪਟਿਆਲੇ ਦੇ ਵਿੱਚ ਕਿਸਾਨਾਂ ਦੀ ਮੀਟਿੰਗ ਕਰਨ ਦੀ ਵੀ ਗੱਲ ਕਹੀ ਆ ਕਾਕਾ ਸਿੰਘ ਕੋਰੜਾ ਜੀ ਨੇ। ਹਾਲਾਂਕਿ ਇਹ ਕਿਹਾ ਕਿ ਉਹ ਜਾ ਸਕਣਗੇ ਜਾਂ ਨਹੀਂ ਜਾ ਸਕਣਗੇ, ਇਹ ਹਲੇ ਕੱਲ੍ਹ ਨੂੰ ਜਾਂ ਪਰਸੋਂ ਦੇਖਿਆ ਜਾਵੇਗਾ ਵੀ ਸਮਾਂ ਲੱਗੇਗਾ ਕਿ ਨਹੀਂ, ਪਰ ਇਹ ਇਸ ਘੜੀ ਦੇ ਵਿੱਚ ਉਹ ਜਗਜੀਤ ਸਿੰਘ ਡੱਲੇਵਾਲ ਜੀ ਨੂੰ ਛੱਡ ਕੇ ਨਹੀਂ ਜਾਣਾ ਚਾਹੁੰਦੇ। ਤਾਂ ਲੋੜ ਆ ਕਿ ਜੋ ਵੀ ਇਕੱਠ ਕਰਨਾ, ਜੋ ਵੀ ਮੀਟਿੰਗ ਕਰਨੀ ਆ ਵੱਡੇ ਪੱਧਰ ਦੀ, ਉਹ ਖਨੌਰੀ ਤੇ ਕੀਤੀ ਜਾਵੇ। ਤਸਵੀਰਾਂ ਤੁਸੀਂ ਦੇਖ ਰਹੇ ਹੋ ਖਨੌਰੀ ਬਾਰਡਰ ਤੋਂ। ਕੈਮਰਾਮੈਨ ਕੁਲਜੀਤ ਨਾਲ ਮੈਂ ਹਰਜਿੰਦਰ ਸਿੱਧੂ।